ਹੁਣ ਗੱਲ ਕਰਾਂਗੇ ਕਿਸਾਨਾਂ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਘੇਰਿਆ। ਕੇਂਦਰ ਸਰਕਾਰ ਨੂੰ ਆਪਣੀ ਜ਼ਿੱਦ ਛੱਡ ਦੇਣੀ ਚਾਹੀਦੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ। ਕੇਂਦਰ ਸਰਕਾਰ ਦਾ ਅੜੀਅਲ ਰਵੱਈਆ ਜੋ ਹੈ, ਉਹ ਅੜੀਅਲ ਰਵੱਈਆ ਛੱਡ ਦੇਣਾ ਚਾਹੀਦਾ ਹੈ। ਕੇਂਦਰ ਸਰਕਾਰ ਨੂੰ ਆਪਣੀ ਜ਼ਿੱਦ ਛੱਡ ਦੇਣੀ ਚਾਹੀਦੀ ਹੈ, ਗੱਲਬਾਤ ਲਈ ਰਸਤਾ ਖੋਲ੍ਹਣਾ ਚਾਹੀਦਾ ਹੈ। ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਨਹੀਂ ਭੱਜਦੀ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ। ਜੇ ਮੋਦੀ ਜੀ ਰੂਸ ਯੂਕਰੇਨ ਦੀ ਜੰਗ ਰੁਕਵਾ ਸਕਦੇ ਨੇ ਤਾਂ ਕਿਸਾਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਵਾ ਸਕਦੇ? ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਕੀਤਾ। ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਨੇ? ਮਨੋਜ ਜੋਸ਼ੀ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਜਿਸ ਕਦਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਪਣਾ ਗੁੱਸਾ ਜ਼ਾਹਰ ਕੀਤਾ ਤੇ ਉਹਨਾਂ ਦੇ ਗੁੱਸੇ ਦੇ ਵਿੱਚ ਇੱਕ ਚਿੰਤਾ ਵੀ ਹੈ, ਚਿੰਤਾ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ, ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਜੋ ਸਿਹਤ ਲਗਾਤਾਰ ਨਾਸਾਜ਼ ਹੁੰਦੀ ਜਾ ਰਹੀ ਹੈ, ਕੇਂਦਰ ਸਰਕਾਰ ਨੂੰ ਘੇਰਿਆ ਉਹਨਾਂ ਨੇ। ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੇ ਸਹਿਯੋਗੀ ਮਨੋਜ ਜੋਸ਼ੀ ਦੇ ਨਾਲ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਕਿਸਾਨਾਂ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਘੇਰਿਆ। ਇੱਕ ਪਾਸੇ ਜਿੱਥੇ ਉਹਨਾਂ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਗਹਿਰੀ ਚਿੰਤਾ ਜ਼ਾਹਰ ਕੀਤੀ ਹੈ, ਇਸ ਦੇ ਨਾਲ ਹੀ PM Narendra Modi ਨੂੰ ਸਿੱਧਾ ਸਿੱਧਾ ਉਹਨਾਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜੇ ਮੋਦੀ ਜੀ ਰੂਸ ਯੂਕਰੇਨ ਦੀ ਜੰਗ ਰੁਕਵਾ ਸਕਦੇ ਨੇ ਤਾਂ ਕਿਸਾਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਵਾ ਸਕਦੇ? ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਹੋ? PM Narendra Modi ਨੂੰ ਸਵਾਲ ਕੀਤਾ CM ਮਾਨ ਕਿ ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਹੋ? ਕਬੂਤਰ ਦੀਆਂ ਅੱਖਾਂ ਮੀਚਣ ਦੇ ਨਾਲ ਬਿੱਲੀ ਨਹੀਂ ਭੱਜਦੀ, ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਦੋ ਤਸਵੀਰਾਂ ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ, ਤਸਵੀਰਾਂ ਨੇ ਵਿਦੇਸ਼ੀ ਦੌਰੇ ਦੀਆਂ ਔਰ ਦੂਜੇ ਪਾਸੇ ਤਸਵੀਰਾਂ ਹੁਣ ਇਸ ਦੇ ਨਾਲ ਹੀ ਆ ਰਹੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ, ਜਿਨ੍ਹਾਂ ਦੇ ਵੱਲੋਂ PM Narendra Modi ਤੇ ਨਿਸ਼ਾਨਾ ਸਾਧਿਆ ਗਿਆ, ਕੇਂਦਰ ਸਰਕਾਰ ਨੂੰ ਜ਼ਿੰਮੇਦਾਰ ਠਹਿਰਾਇਆ ਗਿਆ ਜੋ ਮੌਜੂਦਾ ਸਥਿਤੀ ਬਣੀ ਹੋਈ ਹੈ। ਖਨੌਰੀ ਬਾਰਡਰ ਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਡਟੇ ਹੋਏ ਨੇ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਨੇ। ਮਨੋਜ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੇਂਦਰ ਸਰਕਾਰ ਨੂੰ ਇੱਕ ਤਰੀਕੇ ਦੇ ਨਾਲ ਵੰਗਾਰਿਆ ਵੀ ਗਿਆ ਔਰ ਨਸੀਹਤ ਵੀ ਦਿੱਤੀ ਗਈ, ਆਪਣੀ ਜ਼ਿੱਦ ਛੱਡ ਦਿੱਤੀ ਜਾਵੇ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬੜਾ ਵੱਡਾ ਸਵਾਲ ਵੀ ਕੀਤਾ, ਹੁਣ ਕਿਹੜੀ ਤਪੱਸਿਆ ਦੇ ਵਿੱਚ ਲੱਗੀ ਹੋਈ ਹੈ ਕੇਂਦਰ ਸਰਕਾਰ?
ਬਿਲਕੁਲ ਗਗਨ, ਆਪਾਂ ਗੱਲ ਕਰੀਏ ਜੋ ਮੁੱਖ ਮੰਤਰੀ ਦਾ ਟਵੀਟ ਹੈਗਾ ਆ, ਉਹ ਵਾਕਈ ਹੀ ਵੱਡੀ ਗੱਲ ਕਹਿ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ ਉਹਦੇ ਉੱਪਰ ਇਸ਼ਾਰਾ ਕਰਦਾ ਕਿ ਤੁਸੀਂ ਵਿਦੇਸ਼ਾਂ ਜਾ ਕੇ ਤਾਂ ਮਸਲੇ ਹੱਲ ਕਰਾ ਸਕਦੇ ਹੋ, ਪਰ ਆਪਣੇ ਦੇਸ਼ ਦੇ ਜਿਹੜੇ ਕਿਸਾਨ ਹੈ ਉਹਨਾਂ ਦਾ ਮਸਲਾ ਕਿਸ ਤਰ੍ਹਾਂ ਹੱਲ ਹੋਊਗਾ? 200 ਮੀਟਰ ਦੂਰ ਤੇ ਕਿਸਾਨ ਬੈਠੇ ਨੇ, ਤੁਸੀਂ ਉਹਨਾਂ ਨੂੰ ਮਿਲਣ ਨਹੀਂ ਆ ਰਹੇ, ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਰਹੇ ਹੈਗੇ। ਇਹ ਉਹਨਾਂ ਨੇ ਸਿੱਧੀ ਗੱਲ ਕਹੀ ਹੈਗੀ ਹੈ ਕਿ ਕਿਸਾਨ ਜਿਹੜੇ ਨੇ ਉਹ ਬਾਰਡਰ ਤੇ ਬੈਠੇ ਨੇ, ਦਿੱਲੀ ਤੋਂ 200 ਕਿਲੋਮੀਟਰ ਦੂਰ ਬੈਠੇ ਨੇ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਸੁਣ ਰਹੇ? ਤੁਹਾਨੂੰ ਆਪਣੀ ਜਿੱਦ ਜਿਹੜੀ ਹੈ ਛੱਡਣੀ ਚਾਹੀਦੀ ਹੈ। ਉਹਨਾਂ ਨੇ ਇੱਕ ਵੱਡੀ ਗੱਲ ਕਹੀ ਹੈ ਕਿ ਜੇ ਕਬੂਤਰ ਜਿਹੜਾ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲਊਗਾ ਤਾਂ ਜਿਹੜੀ ਬਿੱਲੀ ਹੈ ਉਹ ਤਾਂ ਆਪਣੀ ਕਾਰਵਾਈ ਜਿਹੜੀ ਪਾਈ ਦੇਗੀ। ਪਰ ਇਸ ਤੋਂ ਸਪਸ਼ਟ ਹੈ ਕਿ ਉਹਨਾਂ ਨੇ ਸਿੱਧੀ ਜਿਹੜੀ ਗੇਂਦ ਹੈ ਇੱਕ ਵਾਰ ਫਿਰ ਜਿਹੜੀ ਹੈਗੀ ਉਹ ਕੇਂਦਰ ਦੇ ਪਾਲੇ ਵਿੱਚ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਸਾਡੇ ਨਾਲ ਕਿਸਾਨ ਨੇਤਾ ਨੇ ਲਖਵਿੰਦਰ ਸਿੰਘ ਔਲਖ ਸਾਹਿਬ। ਔਲਖ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਅੱਜ ਜਿਹੜਾ ਇੱਕ ਟਵੀਟ ਕੀਤਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਸਵਾਗਤ ਕਰਦੇ ਹਾਂ। 29 ਦਿਨਾਂ ਬਾਅਦ ਹੀ ਆਏ, ਆਏ ਤਾਂ ਸਹੀ, ਲੇਕਿਨ ਉਹਨਾਂ ਦੀ ਗੱਲ ਵੀ ਠੀਕ ਹੈ ਵੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜਦੋਂ ਦੇਸ਼ਾਂ ਦੇ ਵਿੱਚ ਜਾਂਦੇ, ਵੱਡੇ ਵੱਡੇ, ਮਤਲਬ ਸਭ ਤੋਂ ਪਹਿਲਾਂ ਸ਼ੁਰੂ ਇੱਥੋਂ ਕਰਦੇ ਵੀ सबसे बड़े लोकतांत्रिक देश के मुखिया होने के नाते मैं आपको संबोधित कर रहा हूँ। ਤਾਂ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਹੈ ਸਾਡਾ ਭਾਰਤ, ਤੇ ਦੂਜੇ ਦੇਸ਼ਾਂ 'ਚ ਜਾ ਕੇ ਅਸੀਂ ਸਮਝੌਤੇ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਜਿਹਨੂੰ ਅਸੀਂ ਸਾਰਾ ਦਿਨ ਪਾਕਿਸਤਾਨ ਪਾਕਿਸਤਾਨ ਕਰਦੇ ਹਾਂ, ਉਹਦੇ ਘਰੇ ਜਾ ਕੇ ਸਵੇਰੇ ਬਰਥਡੇ ਮਨਾ ਕੇ ਆਉਣੇ, ਚਾਹ ਪੀ ਕੇ ਆਉਣੇ ਆ, ਤੇ 200 ਕਿਲੋਮੀਟਰ ਸਾਡੇ ਕਿਸਾਨ ਪਏ ਉੱਥੇ ਨਹੀਂ ਆ ਰਹੇ। ਤੇ ਅਸੀਂ ਉਸ ਦੇ ਨਾਲ ਨਾਲ ਪ੍ਰਧਾਨ ਮੰਤਰੀ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀ ਕਹਾਂਗੇ ਵੀ 29 ਦਿਨਾਂ ਬਾਅਦ ਤੁਸੀਂ ਆਏ ਹੋ, ਲੇਕਿਨ 29 ਦਿਨਾਂ ਵਿੱਚ ਟਵੀਟ ਕੀਤਾ, ਤੁਸੀਂ ਅੱਗੇ ਆ ਕੇ ਇਹ ਪੰਜਾਬ ਦੇ ਵਿੱਚ ਅੰਦੋਲਨ ਚੱਲ ਰਿਹਾ, ਪੰਜਾਬ ਦੀ ਤੁਸੀਂ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਦੇ ਮੁਖੀਆ ਹੋਣ ਦੇ ਨਾਤੇ ਦੇਸ਼ ਦੇ ਮੁਖੀਆ ਕੋਲ ਜਾਓ, ਸਾਰੀ ਆਲ ਪਾਰਟੀ ਮੀਟਿੰਗ ਸੱਦੋ ਪੰਜਾਬ ਦੀ। ਜਿਹੜੇ ਜਿਹੜੇ ਟੀਵੀ ਡਿਬੇਟਾਂ ਦੇ ਬੀਜੇਪੀ ਦੇ ਪ੍ਰਵਕਤਾ ਬੈਠਦੇ ਆ, ਬਹੁਤ ਉੱਚੀ ਉੱਚੀ ਰੌਲਾ ਪਾਉਂਦੇ ਆ, ਉਹਨਾਂ ਨੂੰ ਵੀ ਨਾਲ ਬੁਲਾਓ। ਇਹ ਦੇਸ਼ ਦੇ ਕਿਸਾਨ ਦਾ ਮਸਲਾ ਹੈ, ਕਿਸਾਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਸਮਝੌਤਾ, ਮਤਲਬ ਉਹਨਾਂ ਦੀਆਂ ਮੰਗਾਂ ਮਨਾਓ, ਮੰਨੀਆਂ ਹੋਈਆਂ ਮੰਗਾਂ ਹੈ। ਤੇ ਫਿਰ ਵੀ ਅਸੀਂ 29 ਦਿਨਾਂ ਬਾਅਦ ਉਹਨਾਂ ਦਾ ਟਵੀਟ ਆਉਣ ਤੇ ਵੀ ਉਹਨਾਂ ਦਾ ਸਵਾਗਤ ਕਰਦੇ ਹਾਂ, ਕਿਉਂਕਿ ਅਸੀਂ ਤਾਂ ਬੈਠੇ ਹਾਂ, 378 ਦਿਨ ਉੱਥੇ ਬੈਠੇ ਰਹੇ, 316 ਦਿਨ ਅੱਜ ਹੋ ਗਏ ਆ। 29 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ ਉਹਨਾਂ ਮੰਗਾਂ ਕਰਕੇ। ਤੇ ਅੱਜ ਇੱਕ ਇਕੱਲੇ ਟਵੀਟ ਨਾਲ ਨਹੀਂ ਸਰਦਾ, ਟਵੀਟ ਤੋਂ ਟਵੀਟੀ ਨਾ ਹੋ, ਹਾਲਾਤ ਦੇਖੋ, ਉਹ ਤਿਲ ਤਿਲ ਕੇ ਸ਼ਹਾਦਤ ਦੀ ਵੱਲ ਜਾ ਰਿਹਾ ਸਾਡਾ ਆਗੂ, ਤੇ ਉਹਨੂੰ ਬਚਾਉਣ ਵਾਸਤੇ ਤੁਸੀਂ ਅੱਗੇ ਆ ਕੇ ਆਲ ਪਾਰਟੀ ਮੀਟਿੰਗ ਸੱਦ ਕੇ ਆਪ ਅੱਗੇ ਲੱਗ ਕੇ ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਮਿਲ ਕੇ ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਓ।
ਇਹ ਵੀ ਕਿਹਾ ਵੀ ਕਿਹੜੀ ਘੜੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈਗਾ।
ਬਿਲਕੁਲ, ਉਹਨੇ ਕਿਹਾ ਵੀ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ ਹੈ, ਤੇ ਇਸ ਦਾ ਮਤਲਬ ਇਹ ਨਹੀਂ ਬਿੱਲੀ ਭੱਜ ਗਈ। ਤੇ ਜਿਹੜੇ ਕਿਸਾਨ ਨੇ, ਜਿਹੜਾ ਅੰਨਦਾਤਾ ਹੈ, ਜਦੋਂ ਦੇਸ਼ ਨੂੰ ਲੋੜ ਸੀ ਉਦੋਂ ਅਨਾਜ ਦਿੱਤਾ, ਜਦੋਂ ਬਾਰਡਰਾਂ ਤੇ ਸਰਹੱਦ ਤੇ ਲੋੜ ਸੀ ਕਿਸਾਨ ਮਜ਼ਦੂਰ ਨੇ ਆਪਣੇ ਬੱਚੇ ਦਿੱਤੇ, ਦੇਸ਼ ਤੋਂ ਬਾਹਰੇ ਤਿਰੰਗੇ 'ਚ ਲਿਪਟ ਕੇ ਆਉਂਦੇ ਆ, ਤੇ ਅੱਜ ਉਹ ਅਗਰ ਸੜਕਾਂ ਤੇ ਆ ਤੇ ਚੰਗੀ ਗੱਲ ਨਹੀਂ ਹੈ। ਉਹਨਾਂ ਨੂੰ ਜਿਹੜਾ ਉਸ ਨੂੰ ਦੇਖਣਾ ਚਾਹੀਦਾ, ਕਰਨਾ ਚਾਹੀਦਾ ਵੀ ਜੇ ਉਹ ਸੋਚਦੇ ਹੋਣ ਵੀ ਕੋਈ ਗੱਲ ਨਹੀਂ, ਇਹ ਬੈਠੇ ਸੜਕਾਂ ਤੇ ਕੁਝ ਨਹੀਂ ਹੁੰਦਾ, ਲੇਕਿਨ ਇਹ ਆਉਣ ਵਾਲੇ ਟਾਈਮ 'ਚ ਇਹ ਜਨ ਅੰਦੋਲਨ ਬਣ ਚੁੱਕਿਆ, ਫਿਰ ਸਲਾਬ ਉੱਠੂਗਾ, ਜਦੋਂ ਸਲਾਬ ਉੱਠੂਗਾ ਤੇ ਬਹੁਤ ਕੁਝ ਹੋਊਗਾ, ਉਹਦੇ ਜ਼ਿੰਮੇਦਾਰ ਵੀ ਜਿਹੜੇ ਸਾਡੇ ਦੇਸ਼ ਦੇ ਹੁਕਮਰਾਨ ਹੈ ਉਹ ਹੋਣਗੇ।
ਤੇ ਮੁੱਖ ਮੰਤਰੀ ਨੇ ਕਿਹਾ, ਤੁਸੀਂ ਕਹਿ ਰਹੇ ਹੋ ਕਿ ਜਾ ਕੇ ਤੁਸੀਂ ਮਿਲ ਕੇ ਆਓ ਪ੍ਰਧਾਨ ਮੰਤਰੀ ਨੂੰ, ਅਗਰ ਕੋਈ ਫੈਸਲਾ ਹੁੰਦਾ ਹੈ ਕਿਸਾਨ ਲੀਡਰਾਂ ਨਾਲ ਜਾ ਕੇ ਤਾਂ ਉਹਨੂੰ ਮੰਨਿਆ ਜਾਏਗਾ?
ਨਹੀਂ ਨਹੀਂ, ਨਾਲ ਲਿਜਾਉਣ ਦੀ ਲੋੜ ਨਹੀਂ।
ਰਾਜ ਦਾ ਮੁਖੀਆ ਹੋਣ ਦੇ ਨਾਤੇ ਉਹ ਜਾਣ ਵੀ ਕਿਸਾਨ ਬੈਠੇ ਨੇ, ਕਿਸਾਨ ਇੱਕ ਜ਼ਿੰਦਗੀ ਦੇ ਸਾਹਾਂ ਤੇ ਕਿਸਾਨ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਸਭ ਤੋਂ ਪਹਿਲਾਂ ਆਲ ਪਾਰਟੀ ਮੀਟਿੰਗ ਸੱਦੇ, ਜਿਹੜੇ ਰੋਜ਼ ਟੀਵੀ ਤੇ ਉੱਚੀ ਉੱਚੀ ਆਵਾਜ਼ਾਂ 'ਚ ਬੋਲਦੇ ਆ, ਜਿਹੜੇ ਸਾਰਾ ਦਿਨ ਜਿਹੜੇ ਗੁਣਗਾਨ ਕਰਦੇ ਵੀ ਦੁੱਗਣੀ ਹੋ ਗਈ ਆਏ, ਵੀ ਉਹ ਦੱਸੇ ਨਾ ਵੀ ਦੁੱਗਣੀ ਹੋ ਗਈ ਆਏ ਕਿ ਖੁਦਕੁਸ਼ੀਆਂ ਹੋ ਰਹੀਆਂ, ਉਹ ਨਾਲ ਲੈ ਕੇ ਉਹਨਾਂ ਨੂੰ ਗੱਲ ਰੱਖਣ ਵੀ ਤੁਸੀਂ ਮੰਨੀਆਂ ਹੋਈਆਂ ਮੰਗਾਂ ਹੈ, ਤੁਸੀਂ ਬੈਠੇ ਹੋ ਮੀਟਿੰਗਾਂ ਦੇ ਵਿੱਚ, ਤੁਸੀਂ ਲਿਖ ਕੇ ਦਿੱਤਾ ਹੋਇਆ ਹੈ, ਉਹਨਾਂ ਨੂੰ ਮੰਗੋ। ਜਦੋਂ ਜਿਹੜੀ ਕਮੇਟੀ ਨੇ, ਜਿਹੜੀ ਪਾਰਲੀਮੈਂਟਰੀ ਬੋਰਡ ਦੀ ਕਮੇਟੀ ਹੈ, ਜਦੋਂ ਉਹਨੇ ਆਪਣੀ ਰਿਪੋਰਟ ਦੇ ਦਿੱਤੀ, ਉਹਦੇ ਵਿੱਚ 31 ਮੈਂਬਰ ਨੇ, 31 ਮੈਂਬਰਾਂ ਦੇ ਵਿੱਚ 16 ਮੈਂਬਰ ਇਹਨਾਂ ਦੇ ਐਨਡੀਏ ਦੇ ਨੇ, 15 ਉਹਦੇ ਨੇ ਇੰਡੀਆ ਗਠਬੰਧਨ ਦੇ। ਸਰਬਸੰਮਤੀ ਨਾਲ ਪਾਸ ਕਰਤਾ ਵੀ ਐਮਐਸਪੀ ਖਰੀਦ ਗਰੰਟੀ ਜ਼ਰੂਰੀ ਹੈ। ਤੇ ਤੁਸੀਂ ਸਾਰੇ ਜਦੋਂ ਰਿਪੋਰਟਾਂ ਦੇ ਰਹੇ, ਅਖਬਾਰ ਦੇ ਮਾਧਿਅਮ ਰਾਹੀਂ ਉਹ ਵੀ ਦੇਖਿਆ ਵੀ ਜਿਹੜੀ ਕਮੇਟੀ ਬਣੀ ਆ ਜਸਟਿਸ ਨਵਾਬ ਸਿੰਘ ਰਿਟਾਇਰ ਦੇ ਅਧਿਅਕਸ਼ਤਾ 'ਚ, ਉਹ ਵੀ ਉਹਨਾਂ ਨੇ ਵੀ ਪ੍ਰਗਟਾਇਆ ਵੀ ਮਿਲਣੀ ਚਾਹੀਦੀ ਹੈ। ਮਾਨਯੋਗ ਸਾਡੇ ਸੰਵਿਧਾਨਿਕ ਪਦ ਦੇ ਦੂਜੇ ਅਹੁਦੇ ਤੇ ਬੈਠੇ ਉਪ ਰਾਸ਼ਟਰਪਤੀ ਜੀ ਧਨਖੜ ਜੀ ਨੇ ਕਹਿ ਦਿੱਤਾ ਐਮਐਸਪੀ ਮਿਲਣੀ ਚਾਹੀਦੀ ਹੈ, ਮੈਂ ਅਰਥ ਸ਼ਾਸਤਰੀ ਨਾਲ ਮਿਲ ਲਿਆ, ਅਰਥ ਸ਼ਾਸਤਰੀ ਮੈਂ ਵੀ ਅਰਥ ਸ਼ਾਸਤਰੀ ਦਾ ਗਿਆਨ ਰੱਖਦਾ, ਉਹਨਾਂ ਨੇ ਕਿਹਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਗਰ ਹਠਧਰਮਿਤਾ ਤੇ ਪ੍ਰਧਾਨ ਮੰਤਰੀ ਉਤਰੇ ਹੋਏ ਆ ਤੇ ਸੂਬਿਆਂ ਦਾ ਵੀ ਕੰਮ ਬਣਦਾ ਵੀ ਸੂਬੇ ਵਾਲੇ ਆਪਣੇ ਅੱਗੇ ਵਧਦੇ ਹੋਏ, ਸੂਬੇ ਦੀ ਗੱਲ ਆ, ਪੰਜਾਬ 'ਚ ਅੰਦੋਲਨ, ਦੇਸ਼ ਦਾ ਅੰਦੋਲਨ ਚੱਲ ਰਿਹਾ, ਲੇਕਿਨ ਕਿੱਥੇ ਚੱਲ ਰਿਹਾ, ਜਿਹੜੀ ਜਗ੍ਹਾ ਹੈ ਉਹ ਪੰਜਾਬ ਦੀ ਹੈ, ਤੇ ਇਸ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਗੇ ਆਉਂਦੇ ਹੋਏ ਆਪਣੀ ਗੱਲ ਕਰਕੇ ਇਹਨਾਂ ਮੰਗਾਂ ਨੂੰ ਲਾਗੂ ਕਰਵਾਉਣਾ ਚਾਹੀਦਾ ਮਾਨਯੋਗ ਪ੍ਰਧਾਨ ਮੰਤਰੀ ਤੋਂ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਤੇ ਬਿਲਕੁਲ ਗਗਨ, ਦੇਖਿਆ ਤੁਸੀਂ ਸਪਸ਼ਟ ਗੱਲ ਕੀਤੀ ਹੈ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੇ 29 ਦਿਨਾਂ ਬਾਅਦ ਜਿਹੜਾ ਹੈਗਾ ਟਵੀਟ ਕੀਤਾ ਹੈਗਾ, ਇਹਦਾ ਸਵਾਗਤ ਕਰਦੇ ਹਾਂ, ਪਰ ਨਾਲ ਇਹ ਗੱਲ ਕਹੀ ਹੈ ਕਿ ਤੁਸੀਂ ਟਵੀਟ ਕਰਨ ਨਾਲ ਗੱਲ ਨਹੀਂ ਸਰਨੀ, ਤੁਸੀਂ ਜਾ ਕੇ ਪ੍ਰਧਾਨ ਮੰਤਰੀ ਨਾਲ ਗੱਲ ਕਰੋ, ਲੀਡਰਾਂ ਨੂੰ ਨਾਲ ਲੈ ਕੇ ਜਾਓ ਤੇ ਕਿਸਾਨਾਂ ਦੀ ਗੱਲ ਹੈਗੀ, ਆਲ ਪਾਰਟੀ ਮੀਟਿੰਗ ਜਿਹੜੀ ਕਰਕੇ ਲੀਡਰ ਸਾਰੇ ਨਾਲ ਜਾ ਕੇ ਪ੍ਰਧਾਨ ਮੰਤਰੀ ਕੋਲ ਬੈਠੋ ਤਾਂ ਕਿ ਇਹ ਮਸਲਾ ਜਿਹੜਾ ਹੈਗਾ ਇਹ ਹੱਲ ਹੋ ਸਕੇ। ਜੀ ਗਗਨ।
ਬਿਲਕੁਲ, ਆਲ ਪਾਰਟੀ ਮੀਟਿੰਗ ਅਗਰ ਮੁੱਖ ਮੰਤਰੀ ਭਗਵੰਤ ਮਾਨ ਸੱਦ ਵੀ ਲੈਣ ਤਾਂ ਇੱਕ ਵੱਡਾ ਸਵਾਲ ਫਿਰ ਇਹ ਖੜਾ ਹੋ ਜਾਂਦਾ ਹੈ ਕਿ ਕੀ ਸਾਰੇ ਪਾਰਟੀਆਂ ਦੇ ਨੁਮਾਇੰਦੇ ਉਸ ਵਿੱਚ ਪਹੁੰਚਣਗੇ ਜਾਂ ਫਿਰ ਸੋਲੋ ਹੀ ਸੰਬੋਧਨ ਕਰਨਾ ਪਏਗਾ ਮੁੱਖ ਮੰਤਰੀ ਨੂੰ ਫਿਰ?
ਇਹ ਦੇਖੋ, ਜਦੋਂ ਗਗਨ ਕਿਤੇ ਵੀ ਆਲ ਪਾਰਟੀ ਮੀਟਿੰਗ ਜਿਹੜੀ ਸੱਦੀ ਜਾਂਦੀ ਹੈ, ਤਕਰੀਬਨ ਤਕਰੀਬਨ 80% ਤੱਕ ਜਿਹੜੇ ਲੀਡਰ ਨੇ ਆਪਾਂ ਕਹੀਏ ਸਾਰੀਆਂ ਪਾਰਟੀਆਂ ਦੇ ਪਹੁੰਚ ਜਾਂਦੇ ਹੈਗੇ ਨੇ, ਤੇ ਕਿਉਂਕਿ ਉਸ ਦਾ ਮਕਸਦ ਹੁੰਦਾ ਕਿ ਸਾਰਿਆਂ ਦੀ ਰਾਏ ਲਈ ਜਾਣੀ ਹੈਗੀ ਹੈ, ਕਿਉਂਕਿ ਇਹ ਕਿਸਾਨੀ ਦਾ ਇੱਕ ਮੁੱਦਾ ਇਦਾਂ ਦਾ ਹੈਗਾ ਜਿਸ ਨੂੰ ਲੈ ਕੇ ਆਪਾਂ ਕਹੀਏ ਬੀਜੇਪੀ ਚਾਹੇ ਉਹ ਜਿਹੜੇ ਕਿਸਾਨਾਂ ਦੇ ਪੱਖ ਦਾ ਬਿਆਨ ਨਹੀਂ ਦੇ ਰਹੀ, ਪਰ ਵਧੀਆ ਬਾਕੀ ਸਾਰੀ ਪਾਰਟੀਆਂ ਉਹ ਕਿਸਾਨਾਂ ਦੇ ਨਾਲ ਖੜੀਆਂ ਨੇ। ਤੇ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈਗੀ ਹੈ ਕਿ ਜਿਹੜੇ ਕਿਸਾਨ ਆ ਉਹਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ। ਚਾਹੇ ਉਪ ਰਾਸ਼ਟਰਪਤੀ ਦੀ ਗੱਲ ਕਰੀਏ, ਸਭ ਤੋਂ ਬੜਾ ਸੰਵਿਧਾਨਿਕ ਪਦ ਹੈ, ਉਹ ਵੀ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਸਪਸ਼ਟ ਗੱਲ ਕੀਤੀ ਹੈ ਕਿ ਕਿਸਾਨਾਂ ਦੀ ਗੱਲ ਹੋਣੀ ਚਾਹੀਦੀ, ਕਿ ਮੈਂ ਵੀ ਕਿਸਾਨ ਦਾ ਪੁੱਤ ਹੈਗਾ ਆ। ਤਾਂ ਉਹ ਗੱਲ ਜਿਹੜੀਆਂ ਸਾਰੀਆਂ ਠੀਕ ਨੇ, ਪਰ ਇਸ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਤੁਸੀਂ ਅਗਰ ਮਸਲਾ ਨੂੰ ਕਿਸੇ ਨੂੰ ਹੱਲ ਕਰਨਾ ਚਾਹੁੰਦੇ ਆ ਤਾਂ ਉਹਦੇ ਵਾਸਤੇ ਇੱਕ ਰਸਤਾ, ਇੱਕ ਮਾਹੌਲ ਆਪਾਂ ਕਹੀਏ ਤਾਂ ਇੱਕ ਆਪਾਂ ਜਿਹੜਾ ਆਸ-ਪਾਸ ਦਾ ਜਿਹੜਾ ਸਿਸਟਮ ਹੈਗਾ ਉਹ ਤਿਆਰ ਕਰਨਾ ਹੁੰਦਾ, ਉਹ ਸਿਸਟਮ ਹੀ ਨਹੀਂ ਹਾਲੇ ਤੱਕ ਤਿਆਰ ਕੀਤਾ। ਚਾਹੇ ਇਹ ਕਿਸਾਨਾਂ ਦੀ ਗੱਲ ਕੀਤੀ ਉਹਨਾਂ ਦੀ ਗੱਲ ਸਪਸ਼ਟ ਹੈ, ਚਾਹੇ ਉਹ ਪੰਜਾਬ ਦੀ ਗੱਲ ਕਰੀਏ ਮੁੱਖ ਮੰਤਰੀ ਚਾਹੇ ਕਰੀਏ।
ਬਿਲਕੁਲ, ਸਿਸਟਮ ਤਾਂ ਹੀ ਤਿਆਰ ਹੋਏਗਾ ਜਦੋਂ ਵੱਖ-ਵੱਖ ਸਿਆਸੀ ਧਿਰਾਂ ਦੇ ਨੁਮਾਇੰਦੇ ਜੋ ਨੇ ਇਕਮਤ ਹੋ ਕੇ ਸਿਰ ਦੇ ਨਾਲ ਸਿਰ ਜੋੜ ਕੇ ਇਸ ਮਸਲੇ ਦਾ ਹੱਲ ਕਰਨ ਦੇ ਲਈ ਇਮਾਨਦਾਰੀ ਦਿਖਾਉਣਗੇ, ਚਰਚਾ ਕਰਨਗੇ। ਇਹ ਨਹੀਂ ਕਿ ਆਪੋ ਆਪਣੀਆਂ ਬਿਆਨਬਾਜ਼ੀਆਂ ਦੇ ਦੌਰਾਨ ਇੱਕ ਦੂਸਰੇ ਤੇ ਛਿੱਟਾਕਸ਼ੀ ਕੀਤੀ ਜਾਏ, ਜੋ ਕਿ ਫਿਲਹਾਲ ਹੋ ਰਹੀ ਹੈ, ਕਿਉਂਕਿ ਸਿਆਸਤ ਨੂੰ ਇੱਕ ਪਾਸੇ ਛੱਡ ਕੇ ਚੱਲਣਾ ਹੋਏਗਾ ਅਗਰ ਕਿਸਾਨੀ ਮਸਲੇ ਹੱਲ ਹੋਣੇ ਚਾਹੀਦੇ ਨੇ ਤਾਂ। ਫਿਲਹਾਲ ਅੱਗੇ ਵਧਾਂਗੇ।